ਬੀਤੇ ਕੁਝ ਦਿਨਾਂ ਤੋਂ ਪੰਜਾਬੀਆਂ ਦਾ ਤੇ ਹਿਮਾਚਲੀਆਂ ਦਾ ਵਿਵਾਦ ਕਾਫੀ ਵਧਦਾ ਹੋਇਆ ਵਿਖਾਈ ਦੇ ਰਿਹਾ ਹੈ। ਤਾਂ ਹੁਣ ਸੋਸ਼ਲ ਮੀਡੀਆ ਤੇ ਆਏ ਦਿਨ ਹੀ ਨਵੇਂ ਵਿਵਾਦ ਦੀਆਂ ਨਵੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ। ਤਾਂ ਹੁਣ ਲਗਾਤਾਰ ਹੀ ਹਿਮਾਚਲੀ ਪੰਜਾਬੀਆਂ ਦੇ ਨਾਲ ਉਲਝਦੇ ਹੋਏ ਵਿਖਾਈ ਦੇ ਰਹੇ ਨੇ ਤੇ ਪੰਜਾਬੀ ਹਿਮਾਚਲੀਆਂ ਦੇ ਨਾਲ। ਤਾਂ ਲਗਾਤਾਰ ਹੀ ਸੋਸ਼ਲ ਮੀਡੀਆ ਦੇ ਉੱਤੇ ਅਜਿਹੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ ਜਿਹੜੀਆਂ ਕਿ ਬਹੁਤ ਹੀ ਚਿੰਤਾਜਨਕ ਨੇ, ਜੋ ਕਿ ਇੱਕ ਦੂਜੇ ਦੇ ਨਾਲ ਬਹਿਸ ਵੱਜਦੀ ਹੈ। ਜਿੱਥੇ ਭਾਈਚਾਰੇ ਦੀ ਸਾਂਝ ਦਿੱਤੀ ਜਾਂਦੀ ਸੀ ਕਿਸੇ ਵੇਲੇ, ਉਸ ਹੁਣ ਜਿਹੜਾ ਆ ਵਿੱਚ ਫਿੱਕ ਪੈਂਦੀ ਹੋਈ ਵਿਖਾਈ ਦੇ ਰਹੀ ਹੈ। ਤਾਂ ਲਗਾਤਾਰ ਹੀ ਸੋਸ਼ਲ ਮੀਡੀਆ ਤੇ ਅਜਿਹੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ ਜੋ ਕਿ ਦਿਲ ਦਹਿਲਾ ਦੇਣ ਵਾਲੀਆਂ ਨੇ। ਹੁਣ ਪੰਜਾਬੀ ਨੌਜਵਾਨ ਜੋ ਕਿ ਕੁੱਲੂ ਦੇ ਵਿੱਚ ਘੁੰਮਣ ਦੇ ਲਈ ਗਿਆ ਹੋਇਆ ਸੀ, ਉਸੇ ਦਰਮਿਆਨ ਜਿਹੜਾ ਆ ਹਿਮਾਚਲੀ ਬੱਸ ਡਰਾਈਵਰ ਦੇ ਨਾਲ ਉਸ ਦਾ ਪੰਗਾ ਪੈ ਜਾਂਦਾ ਹੈ। ਤਾਂ ਬਹਿਸਬਾਜ਼ੀ ਜਿਹੜਾ ਹੈ ਸ਼ੁਰੂ ਹੋ ਜਾਂਦੀ ਹੈ, ਤੂੰ ਤੂੰ ਮੈਂ ਮੈਂ ਸ਼ੁਰੂ ਹੋ ਜਾਂਦੀ ਹੈ। ਇਸ ਦਰਮਿਆਨ ਜਿਹੜਾ ਪੰਜਾਬੀ ਗੱਭਰੂ ਹੈ ਉਹ ਰਿਵੋਲਵਰ ਕੱਢ ਲੈਂਦਾ ਹੈ ਤੇ ਰਿਵੋਲਵਰ ਉਹ ਲੈ ਕੇ ਜਿਹੜਾ ਹੈ ਡਰਾਈਵਰ ਕੋਲ ਜਾਂਦਾ ਹੈ, ਲੇਕਿਨ ਇੱਕ ਔਰਤ ਜਿਹੜਾ ਹੈ ਉਸ ਨੂੰ ਕਹਿੰਦੀ ਹੈ ਕਿ ਰਿਵੋਲਵਰ ਆਪਣੀ ਜੇਬ ਦੇ ਵਿੱਚ ਰੱਖ ਲੈ। ਤਾਂ ਵੇਖੋ ਕਿਸ ਤਰੀਕੇ ਦੇ ਨਾਲ ਇਸ ਪੰਜਾਬੀ ਨੌਜਵਾਨ ਨੇ ਆਪਣਾ ਰਿਵੋਲਵਰ ਕੱਢਿਆ ਹੈ ਤੇ ਤੂੰ ਤੂੰ ਮੈਂ ਮੈਂ ਕਿੱਥੋਂ ਤੱਕ ਜਾਏਗੀ। ਉਹ ਹੋ ਸਕਦਾ ਹੈ ਅਗਰ ਤੂੰ ਤੂੰ ਮੈਂ ਮੈਂ ਜ਼ਿਆਦਾ ਵੱਧ ਸਕਦੀ ਹੈ ਤਾਂ ਉਸ ਵੱਲੋਂ ਫਾਇਰ ਵੀ ਕਰਨਾ ਕੋਈ ਛੋਟੀ ਗੱਲ ਨਹੀਂ ਹੋਵੇਗੀ, ਕਿਉਂਕਿ ਗੁੱਸੇ ਦੇ ਵਿੱਚ ਅਕਸਰ ਹੀ ਗਲਤ ਕਦਮ ਜਿਹੜਾ ਆ ਚੁੱਕੇ ਜਾਂਦੇ ਨੇ, ਅਜਿਹੀਆਂ ਜਿਹੜੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ। ਹਾਲੇ ਕਿ ਇਸ ਨੌਜਵਾਨ ਨੇ ਗੁੱਸੇ 'ਤੇ ਕਾਬੂ ਕਰ ਲਿਆ, ਨਹੀਂ ਤਾਂ ਕੁਝ ਵੀ ਹੋ ਸਕਦਾ ਸੀ। ਤਾਂ ਹੁਣ ਹਿਮਾਚਲੀ ਤੇ ਪੰਜਾਬੀਆਂ ਦਾ ਵਿਵਾਦ ਕਾਫੀ ਭਖਦਾ ਹੋਇਆ ਵਿਖਾਈ ਦੇ ਰਿਹਾ ਹੈ। ਉਸ ਦੇ ਵਿੱਚ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਵੱਲੋਂ ਜਿਹੜਾ ਹੈ ਬਹਿਸਬਾਜ਼ੀ ਹੋ ਰਹੀ ਹੁੰਦੀ ਹੈ ਬੱਸ ਡਰਾਈਵਰ ਦੇ ਨਾਲ, ਤਾਂ ਉਸੇ ਵੇਲੇ ਉਹ ਆਪਣਾ ਰਿਵੋਲਵਰ ਕੱਢ ਲੈਂਦਾ ਹੈ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਸਾਨੂੰ ਆਪਣੀ ਪ੍ਰਤੀਕਿਰਿਆ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।